ਫਤੇਗਰ ਸਾਹਿਬ ਤੋਂ ਕੁਲਜੀਤ ਸਿੰਘ ਨਾਗਰਾ ਸਾਹਿਬ ਦਾ ਵਿਧਾਇਕ ਲਾਈਵ ਹੁੰਦੇ ਨੇ ਅਤੇ ਕਹਿੰਦੇ ਨੇ ਕਿ ਸਰਕਾਰ ੱੱੱਕਾ ਕਰ ਰਹੀ ਹੈ ਜਿਹੜੀ ਸਰਪੰਚੀ ਦੀਆਂ ਚੋਣਾਂ ਨੇ ਉਹਦੇ ਵਿੱਚ ਲਖਵੀਰ ਸਿੰਘ ਰਾਏ ਜੋ ਐਮ ਐਲ ਏ ਹੈ ਉਹ ਆਪਣੇ ਬੰਦਿਆਂ ਨੂੰ ਹਮੀਆਂ ਛਾ ਲਾਭ ਵਿੱਚ ਰੱਖਣਾ ਚਾਹੁੰਦਾ ਹੈ ਤੇ ਆਪਣੇ ਮਨਮਰਜ਼ੀ ਦੀਆਂ ਪੰਚਾਇਤਾਂ ਉਸ ਨੇ ਚੁਣ ਲਈਆਂ ਨੇ ਅਤੇ ਜਿਹੜੇ ਸਾਡੇ ਕੈਂਡੀਡੇਟ ਜਹੇ ਸਾਡੇ ਪੱਖ ਦੇ ਨੇ ਚਾਹੇ ਨਿਰਪੱਖ ਨੇ ਉਹਨਾਂ ਦੇ ਜਿਹੜੇ ਕਾਗਜ਼ ਨੇ ਉਹ ਰਿਜੈਕਟ ਹੋ ਚੁੱਕੇ ਨੇ ਤੇ ਸਾਨੂੰ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ ਤੇ ਸਾਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਸਾਡੇ ਜਿਹੜੇ ਬੰਦੇ ਨੇ ਉਹਨਾਂ ਦੇ ਜਿਹੜੇ ਕਾਗਜ਼ ਨੇ ਉਹ ਕਿਸ ਅਧਾਰ ਉੱਤੇ ਰਿਜੈਕਟ ਹੋਏ ਨੇ ਕੀ ਕਹਿ ਰਹੇ ਨੇ ਐਮਐਲਏ ਨਗਰਾ ਹੋ ਤਾਂ ਦਿਖਾਉਣੇ ਆ ਜਿਹੜਾ ਹੈਗਾ ਇਹ ਜੋ ਲੋਕਤੰਤਰ ਦਾ ਕਹਾਣ ਜਿਲ੍ਹਾ ਫਤਿਹਗੜ ਸਾਹਿਬ ਦੇ ਵਿੱਚ ਖਾਸ ਤੌਰ ਤੇ ਹਲਕਾ ਫਤਿਹਗੜ ਸਾਹਿਬ ਦੇ ਵਿੱਚ ਹੋਇਆ ਉਹਦਾ ਇੱਕ ਜਿੰਦੀ ਜਾਗਦੀ ਉਦਾਹਰਨ ਤੁਹਾਨੂੰ ਦੇਣ ਲੱਗੇ ਆ ਪੂਰੇ ਪੰਜਾਬ ਵਾਸੀਆਂ ਨੂੰ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਲਾਈਵ ਹੋ ਕੇ ਔਰ ਖਾਸ ਤੌਰ ਤੇ ਇਲੈਕਸ਼ਨ ਕਮਿਸ਼ਨ ਸਾਡੇ ਮੁੱਖ ਮੰਤਰੀ ਪੰਜਾਬ ਔਰ ਡਿਪਟੀ ਕਮਿਸ਼ਨਰ ਫਤੇਗੜ ਸਾਹਿਬ ਸਾਡੇ ਜੀ ਜਿਹੜੇ ਐਸਡੀਐਮ ਫਤੇਗੜ ਸਾਹਿਬ ਵੀਡੀਓ ਸਰਾਂਦ ਤੇ ਖੇੜਾ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਿਹੜੇ ਕੱਲ ਪੇਪਰਾਂ ਦੀ ਪੜਤਾਲ ਸੀਗੀ ਔਰ ਇਤਰਾਜ਼ ਲੈਣ ਦਾ ਦਿਨ ਸੀ ਰਾਤ ਨੂੰ 2:00 ਵਜੇ ਤੱਕ 3:00 ਵਜੇ ਤੱਕ ਲਿਸਟਾਂ ਲਾਈਆਂ ਗਈਆਂ ਔਰ ਇਤਰਾਜ਼ ਦੇ ਉੱਤੇ ਜੇ ਕਿਸੇ ਦਾ ਇਤਰਾਜ਼ ਸੀ ਉਹਨੂੰ ਦੱਸਿਆ ਨਹੀਂ ਗਿਆ ਜਿਹਦੇ ਉੱਪਰ ਇਤਰਾਜ਼ ਸੀਗਾ ਕਿ ਤੇਰੇ ਤੇ ਕੀ ਇਤਰਾਜ਼ ਹੈ ਤੂੰ ਇਹਦੇ ਵਿੱਚ ਕਹਿਣਾ ਚਾਹੁੰਦਾ ਕੁਝ ਕਿਸੇ ਨੂੰ ਕੋਈ ਮੌਕਾ ਨਹੀਂ ਦਿੱਤਾ ਔਰ ਰਾਤ ਨੂੰ ਲਿਸਟਾਂ ਲਾ ਦਿੱਤੀਆਂ ਚੁੱਪਚੀ ਪੀਤੇ ਲੋਕ 12-12 1-1 ਵਜੇ ਤੱਕ ਵੀਡੀਓ ਦਫ਼ਤਰ ਆਰਓ ਦੇ ਦਫ਼ਤਰਾਂ ਦੇ ਸਾਹਮਣੇ ਧੱਕੇ ਖਾਂਦੇ ਰਹੇ ਧਰਨੇ ਤੱਕ ਲੱਗਦੇ ਰਹੇ ਪਰ ਕੋਈ ਪ੍ਰਵਾਹ ਨਹੀਂ ਕੀਤੀ ਐਮਐਲਏ ਲਖਵੀਰ ਸਿੰਘ ਰਾਏ ਦੇ ਅਛਾਰੇ ਦੇ ਉੱਤੇ ਹਲਕਾ ਫਤੇਗੜ ਸਾਹ ਦੇ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨਿਰਵਿਰੋਧ ਚੁਣ ਲਈਆਂ ਗਈਆਂ ਉਹਨਾਂ ਦੇ ਬਾਕੀ ਵਿਰੋਧੀਆਂ ਦੇ ਸਾਰੇ ਪੇਪਰ ਰੱਦ ਕਰ ਦਿੱਤੇ। ਔਰ ਮੈਂ ਦੱਸਣਾ ਚਾਹੁੰਨਾ ਆ ਜਿਹੜੇ ਰੌਲਾ ਪਾਉਂਦੇ ਹੁੰਦੇ ਸੀਗੇ ਕਿ ਭਾਈ ਕਾਂਗਰਸ ਵੇਲੇ ਲੋਕਤੰਤਰ ਦਾ ਕਾਣ ਹੋਇਆ। ਤੁਹਾਨੂੰ ਦੱਸਣਾ ਚਾਹੁੰਨਾ ਆ ਉਸ ਵੇਲੇ ਲੋਕਤੰਤਰ ਦੀ ਰਾਖੀ ਕੀਤੀ ਗਿਆ ਜਿੱਥੇ ਤੁਹਾਨੂੰ ਦੱਸ ਰਿਹਾ ਮੈਂ ਆ ਲਾਈਨ ਲੱਗੀ ਹੋਈ ਆ ਦੇਖ ਲਓ ਵੱਖ-ਵੱਖ ਪਿੰਡਾਂ ਦੇ ਬੰਦੇ ਜਿਹੜੇ ਨੇ ਅਜੇ ਆ ਰਹੇ ਨੇ। ਔਰ ਇਹ ਸਾਰੇ ਉਹ ਨੇ ਜਿਨ੍ਹਾਂ ਜਿਨ੍ਹਾਂ ਦੇ ਪੇਪਰ ਰੱਦ ਕਰਕੇ ਦਿੱਤੇ ਗਏ ਨੇ ਹੁਣ ਮੈਂ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਤੁਹਾਨੂੰ ਦੱਸਣਾ ਚਾਹਨਾ ਕਿ ਆ ਖੜੇ ਨੇ ਮਲਕੋ ਮਾਜਰਾ ਮਲਕੋ ਮਾਜਰਾ ਦੇ ਆਈ ਕਿੰਨੇ ਵੇ ਫੇਰੇ ਆਉ ਆ ਮਲਕੋ ਮਾਜਰੇ ਵਾਲੇ ਨੇ ਕਿੰਨੇ ਟੋਡੇ ਪਈ ਪੇਪਰ ਕੈਂਸਲ ਹਾਂ ਜੀ ਸਰਪੰਚਾਂ ਦੇ ਸਾਰੇ ਪੰਚਾਂ ਦੇ ਸਾਰੇ ਪੇਪਰ ਸਾਰੇ ਸਰਪੰਚਾਂ ਦੇ ਪੇਪਰ ਰੱਦ ਕੀਤੇ ਸਰਪੰਚ ਨਿਰਵਿਰੋਧ ਸਾਰੇ ਬਾਕੀ ਦੇ ਵਿਰੋਧੀ ਸਰਪੰਚਾਂ ਦੇ ਪੇਪਰ ਰੱਦ ਕਰਕੇ ਸਰਪੰਚ ਚੁਣਿਆ ਆ ਖੜੇ ਨੇ ਆਪਣੇ ਨਾਰਾਇਣਗੜ੍ਹ ਛੰਨਾ ਪਿੰਡ ਦੱਸੋ ਪਈ ਟੋਟਾ ਕੀ ਹੈ ਪੰਚਾਂ ਦੇ ਪੰਚਾਂ ਦੇ ਸਾਰੇ ਕਾਪੀ ਰਿਜੈਕਟ ਕਰਦੇ ਸਾਰੇ ਸਰਪੰਚਾਂ ਦੇ ਔਰ ਦੋ ਪੰਚਾਂ ਦੇ ਪੇਪਰ ਰਿਜੈਕਟ ਕਰ ਦਿੱਤੇ ਸਰਪੰਚ ਨਿਰਵਿਰੋਧ ਚ ਚੁਣ ਲਿਆ ਪੰਚ ਨਿਰਵਿਰੋਧ ਚ ਹੁੰਦੇ ਅੱਗੇ ਆ ਜੋ ਆ ਮਲਕੋ ਮਾਜਰੇ ਦੀ ਸਾਰੀ ਸੰਗਤ ਖੜੀ ਹੈ ਦੱਸੋ ਜੀ ਸਾਡੇ ਮਲਕੋ ਮਾਜਰੇ ਦੇ ਸਾਰੇ ਸਰਪੰਚ ਜਿਹੜੇ ਵਿਰੋਧੀ ਪਾਰਟੀ ਦੇ ਤੇ ਸਾਰਿਆਂ ਦੇ ਉਹਨਾਂ ਦੇ ਕਾਗਜ਼ ਰਿਜੈਕਟ ਕਰ ਦਿੱਤੇ ਗਏ ਔਰ ਉਹਨਾਂ ਨੂੰ ਲਿਸਟ ਤੱਕ ਨਹੀਂ ਦੱਸੀ ਗਈ ਨਾ ਕੋਈ ਕਿਸੇ ਦਾ ਇਤਰਾਜ਼ ਲਿਆ ਗਿਆ ਨਾ ਕਿਸੇ ਦਾ ਇਤਰਾਜ਼ ਕੋਈ ਖਤਮ ਕਰਿਆ ਗਿਆ ਸਰ ਬਿਨਾਂ ਉਹਦੇ ਸਾਰੇ ਚੋਣਲੇ ਅੱਗੇ ਆ ਕੇ ਇਹ ਸਾਰਾ ਮਲਕ ਮੈਂ ਸਾਰਾ ਮਲਕੋ ਮਾਜਰੇ ਆ ਕੇ ਇੱਥੇ ਪ੍ਰੋਟੈਸਟ ਕਰਿਆ ਡੀਸੀ ਦਫ਼ਤਰ ਦੇ ਸਾਹਮਣੇ ਖੜੇ ਆ ਸੀ ਆ ਕੇ ਆ ਕੇ ਇਹ ਭਮਾਰਸੀ ਜੇਰ ਵਾਲੇ ਖੜੇ ਨੇ ਅਸੀਂ ਰਾਤ 12 ਵਜੇ ਤੱਕ ਗਏ ਜੀ 12 ਵਜੇ ਵੀ ਕੋਈ ਲਿਸਟ ਨਹੀਂ ਲਾਈ ਹੁਣ ਤੱਕ ਕੋਈ ਲਿਸਟ ਨਹੀਂ ਦਿੱਤੀ ਹੁਣ ਤੱਕ ਕੋਈ ਲਿਸਟ ਨਹੀਂ ਲੱਗੀ ਹੁਣ ਤੱਕ ਕੋਈ ਲਿਸਟ ਨਹੀਂ ਲੱਗੀ ਆ ਟਾਈਮ ਦੇਖ ਲਓ तकरीबन 11 ਵਜ ਗਏ ਨੇ ਆਹ ਉਹਦਾ ਫੋਨ ਬੰਦ ਆ ਰੋ ਦਾ ਫੋਨ ਬੰਦ ਆ ਰਿਹਾ ਜਿਹੜੇਿੱਥੇ ਆਰੋ ਬੈਠਾ ਸੀ ਉਹ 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 ਦਫਤਰ ਬੰਦ ਹੈ ਔਰ ਕੋਈ ਲਿਸਟ ਨਹੀਂ ਲੱਗੀ ਔਰ ਅਜੇ ਤੱਕ ਨਹੀਂ ਲੱਗੀ ਜਦੋਂ ਕਿ ਕੱਲ ਦਾ ਹੁਕਮ ਸੀ ਇਲੈਕਸ਼ਨ ਕਮਿਸ਼ਨ ਦਾ ਕਿ ਲਿਸਟ ਲਾਈ ਜਾਵੇ ਡਿਪਟੀ ਕਮਿਸ਼ਨਰ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਰਿਪੋਰਟ ਜਾ ਚੁੱਕੀ ਹੈ ਕਿ ਸਾਡੇ ਸਾਰੇ ਜਿਹੜੇ ਪੇਪਰ ਨੇ ਸਿਲੈਕਟ ਜਾਂ ਰਿਜੈਕਟ ਜੋ ਵੀ ਹੈ ਸਾਰੀਆਂ ਲਿਸਟਾਂ ਲੱਗ ਚੁੱਕੀਆਂ ਨੇ ਤੋ ਇਹ ਹਾਲਾਤ ਨੇ ਫਤੇਗੜ ਸਾਹਿਬ ਦੇ ਪ੍ਰਸ਼ਾਸਨ ਰਿਪੋਰਟਾਂ ਕਰ ਚੁੱਕਿਆ ਇਲੈਕਸ਼ਨ ਕਮਿਸ਼ਨ ਨੂੰ ਕਿ ਅਸੀਂ ਸਾਰਾ ਪ੍ਰੋਸੀਜਰ ਪੂਰਾ ਕਰ ਲਿਆ ਪਰ ਅਜੇ ਤੱਕ ਲਿਸਟ ਨਹੀਂ ਲੱਗੀ ਤਕਰੀਬਨ ਪਮਾਰਸੀ 제ਰ ਪਮਾਰਸੀ ਬਲੰਦ ਪੀੜ ਪਮਾਰਸੀ ਤਿੰਨ ਪਿੰਡੇ ਮੁੱਲਾਂਪੁਰ ਵੱਡਾ ਮੁੱਲਾਂਪੁਰ ਛੋਟਾ ਤੇ ਹੋਰ ਇੱਕ ਪਿੰਡ ਹੋਰ ਹੈ ਜਿਹੜੀ ਇਹਨਾਂ ਪਿੰਡਾਂ ਦੀ ਕੋਈ ਲਿਸਟ ਅਜੇ ਤੱਕ ਨਹੀਂ ਲੱਗੀ ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਸਾਡਾ ਕੀ ਹੋਇਆ ਅੱਗੇ ਆ ਜੋ ਏ ਭਮਾਰਸੀ ਜੇਰ ਵਾਲੇ ਖੜੇ ਨੇ ਇਥੇ ਤਰੀਕੇ ਦੇ ਨਾਲ ਅੱਗੇ ਆਜੋ ਆ ਹੁਣ ਤੁਹਾਨੂੰ ਦੱਸਦੇ ਆ ਕੋਟਲਾ ਪਜਵਾੜਾ ਕੋਟਲੇ ਪਜਵਾੜੇ ਦੇ ਵਿੱਚੋਂ ਆ ਸਰਪੰਚ ਸਰਪੰਚੀ ਦੇ ਕਾਗਜ਼ ਭਰੇ ਸੀਗੇ ਕੀ ਨਾਮ ਜੀ ਤੁਹਾਡਾ ਚਰਨਜੀਤ ਸਿੰਘ ਚਰਨਜੀਤ ਸਿੰਘ ਇਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਜਦੋਂ ਕਿ ਇਹਨਾਂ ਨੇ ਜਿਹੜਾ ਇਲਜ਼ਾਮ ਲਾਇਆ ਸੀ ਉਹਦਾ ਖੋਖਾ ਅਜੇ ਵੀ ਸਰਕਾਰੀ ਜ਼ਮੀਨ 'ਚ ਹੈ ਉਹਨਾਂ ਨੇ ਵਿਰੋਧੀਆਂ ਨੇ ਅਜੇ ਵੀ ਸਰਕਾਰੀ ਜਗ੍ਹਾ ਦੱਬੀ ਹੋਈ ਹੈ ਇਨਾਂ ਦਾ ਇਤਰਾਜ਼ ਨਹੀਂ ਮੰਨਿਆ ਗਿਆ ਔਰ ਇਹਨਾਂ ਦੇ ਉੱਤੇ ਇਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਕਿਹੜਾ ਇਤਰਾਜ਼ ਲ